ਤੁਹਾਡੇ ਸਾਰਿਆਂ ਵਾਸਤੇ ਅੱਜ ਆਪਾਂ ਇੱਕ ਸੁਨਹਿਰੀ ਮੌਕਾ ਲੈ ਕੇ ਪਹੁੰਚੇ ਹਾਂ ਜੀ। ਜਿਹੜੇ ਕੋਠੀ ਦੇ ਮਾਲਕ ਨੇ ਉਹਨਾਂ ਨੇ ਆਖਿਆਗਾ ਜੇ ਸਾਰੇ ਪੈਸੇ ਕੋਠੀ ਵਾਸਤੇ ਨਹੀਂ ਹੈਗੇ ਤਾਂ ਮਾਲਕ ਕਹਿੰਦੇ ਨੇ ਅਸੀਂ ਕਿਸ਼ਤਾਂ ਵੀ ਕਰ ਲਾਂਗੇ, ਕਿਸ਼ਤਾਂ ਦੇ ਵਿੱਚ ਪੈਸੇ ਦੇ ਸਕਦੇ ਹੋ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 738000 ਪੂਰਾ 26173। ਜਿੰਨੇ ਤੁਸੀਂ ਦੇਖ ਰਹੇ ਹੋ, ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਜਾਂ ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜੋ, ਐਡ ਆਪਾਂ ਤੁਹਾਡੀ ਵੀ ਲਾ ਦਾਂਗੇ। ਹਰ ਰੋਜ਼ ਸਸਤੇ ਘਰ, ਕੋਠੀ, ਮਕਾਨ ਦੀ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ Subscribe ਕਰ ਦਿਓ ਜੀ, ਨਾਲ ਇੱਕ ਬੈਲ ਆਈਕਨ ਦਿੱਤਾ ਹੋਇਆ ਉਹਨੂੰ ਵੀ ਦੱਬ ਦਿਓ ਤਾਂ ਕਿ ਹਰ ਰੋਜ਼ ਜਦੋਂ ਵੀ ਵੀਡੀਓ ਪਾਈਏ ਮੈਸੇਜ ਤੁਹਾਡੇ ਤੱਕ ਪਹੁੰਚ ਸਕੇ। ਕੋਠੀ ਨੂੰ ਤੁਸੀਂ ਆਪ ਦੀ ਬਣਾ ਸਕਦੇ ਹੋ ਪੈਸੇ ਕਿਸ਼ਤਾਂ ਰਾਹੀਂ ਭਰ ਕੇ ਸੀ। ਮਾਲਕ ਕਹਿੰਦੇ ਨੇ ਕਿਸ਼ਤਾਂ ਅਸੀਂ ਕਰ ਲਾਂਗੇ। ਗੱਲਬਾਤ ਆਪਾਂ ਸਾਰੀ ਕਰਦੇ ਹਾਂ। ਕੋਠੀ ਬਹੁਤ ਸੋਹਣੀ ਮਾਲਕ ਨੇ ਤਿਆਰ ਕਰਵਾਈ ਹੋਈ ਹੈ ਜੀ। ਜਿਹੜਾ ਕੋਠੀ ਨੂੰ ਰਸਤਾ ਲੱਗਦਾ ਉਹ ਵੀ ਪੂਰਾ ਖੁੱਲਾ ਡੁੱਲਾ ਲੱਗਦਾ ਹੈਗਾ, ਤੁਸੀਂ ਦੇਖ ਵੀ ਰਹੇ ਹੋ। ਤੇ ਸਾਰਾ ਕੰਮ ਮਾਲਕ ਨੇ ਕਰਵਾਇਆ ਹੋਇਆ ਕੋਠੀ ਦਾ। ਆਪਾਂ ਜਦੋਂ ਖਰੀਦਾਂਗੇ ਕੋਠੀ ਨੂੰ, ਉਹ ਤੋਂ ਬਾਅਦ 1 ਰੁਪਿਆ ਕੋਠੀ ਭਾਲਦੀ ਨਹੀਂ। ਤੇ ਜਿਹੜਾ ਰਸਤਾ ਲੱਗਦਾ ਕਾਫੀ ਉਹ ਤੋਂ ਉੱਚੀ ਚੱਕ ਕੇ ਇਹਨਾਂ ਨੇ ਕੋਠੀ ਆਪਦੀ ਪਵਾਈ ਹੋਈ ਹੈ। ਤੇ ਸਾਰਾ ਕੰਮ ਮਾਲਕ ਨੇ ਨਕਸ਼ੇ ਤੇ ਕਰਵਾਇਆ ਹੋਇਆ। ਪਹਿਲਾਂ ਨਕਸ਼ਾ ਬਣਵਾਇਆ ਸੀਗਾ, ਉਹ ਤੋਂ ਬਾਅਦ ਸਾਰੀ ਕੋਠੀ ਦਾ ਕੰਮ ਕਰਵਾਇਆਗਾ। ਜਿੰਨਾ ਕੰਮ ਹੋਇਆ ਬਹੁਤ ਵਧੀਆ ਹੋਇਆ, ਮਾਲਕ ਨੇ ਆਪ ਨੇ ਤਿਆਰ ਕਰਵਾਈ ਸੀਗੀ, ਮਾਲਕ ਦੀ ਆਪ ਦੀ ਕੋਠੀ ਹੈ ਜੀ। ਤੇ ਤੁਸੀਂ ਸਾਰੀ ਕੋਠੀ ਨੂੰ ਦੇਖਿਓ, ਗੱਲਬਾਤ ਆਪਾਂ ਸਾਰੀ ਕਰਦੇ ਚੱਲਦੇ ਹਾਂ। ਜੇ ਆਪਾਂ ਗੱਲ ਕਰੀਏ ਥਾਂ ਦੀ ਤਾਂ 150 ਗਜ਼ ਮਾਲਕ ਨੇ ਜਗ੍ਹਾ ਦੱਸੀ ਹੈ ਜੀ। ਥਾਂ ਜਿਹੜੀ ਹੈਗੀ ਹੈ 150 ਗਜ਼ ਹੈ। 150 ਗਜ਼ ਥਾਂ ਦੇ ਵਿੱਚ ਕੋਠੀ ਬਣੀ ਹੋਈ ਹੈ। 150 ਗਜ਼ ਥਾਂ ਬਹੁਤ ਹੁੰਦੀ ਹੈ ਜੀ। ਬਾਕੀ ਤੁਸੀਂ ਸਾਰੇ ਖੁਸ਼ ਹੋ ਜਾਓਗੇ ਕੋਠੀ ਦਾ ਕੰਮ ਦੇਖ ਕੇ, ਕੋਠੀ ਨੂੰ ਦੇਖ ਕੇ। ਅੰਦਰੋਂ ਤੁਸੀਂ ਚੈੱਕ ਕਰੋ ਜੀ, ਜਿੰਨਾ ਕੰਮ ਮਾਲਕ ਨੇ ਕਰਵਾਇਆ ਹੋਇਆ, ਚਾਹੇ ਲਾਈਟਿੰਗ ਦਾ ਕੰਮ ਹੋ ਗਿਆ, ਚਾਹੇ ਡਰਾਇੰਗ ਰੂਮ ਹੋ ਗਿਆ ਜੀ, ਬਹੁਤ ਸਾਰਾ ਕੁਝ ਆਪਾਂ ਨੂੰ ਖੁੱਲਾ ਖੁੱਲਾ ਦੇਖਣ ਨੂੰ ਮਿਲੂਗਾ ਜੀ। ਜਿਹੜਾ ਡਰਾਇੰਗ ਰੂਮ ਹੈ ਜੀ ਉਹ ਦੇਖੋ ਜੀ ਤੁਸੀਂ ਕਿੰਨਾ ਖੁੱਲਾ ਦੇਖਣ ਨੂੰ ਮਿਲੂਗਾ। ਇੱਕ ਪਾਸੇ ਤਾਂ ਸੋਫੇ ਲੱਗੇ ਹੋਏ ਨੇ, ਇੱਕ ਪਾਸੇ ਡਾਈਨਿੰਗ ਟੇਬਲ ਲੱਗਿਆ ਹੋਇਆ ਹੈ। ਤੇ ਲੋਬੀ ਦੇ ਵਿੱਚ ਆਪਾਂ ਨੂੰ ਜਿਹੜਾ ਸਾਹਮਣੇ ਜਿਹੜਾ ਲਾਈਟਿੰਗ ਦਾ ਕੰਮ ਦਿਖ ਰਿਹਾ ਸੀ, ਬਹੁਤ ਸੋਹਣਾ ਮਾਲਕ ਨੇ ਕੰਮ ਕਰਵਾ ਰੱਖਿਆ ਹੈ। ਜਿਹੜਾ ਲਾਈਟਿੰਗ ਦਾ ਸਾਰਾ ਕੰਮ ਕਰਵਾਇਆ ਹੋਇਆ ਸੀ ਉਹ LCD ਦਾ ਪੈਨਲ ਹੈ ਜੀ। ਪੈਨਲ ਬਹੁਤ ਵਧੀਆ ਬਣਿਆ ਹੋਇਆ। ਬਾਕੀ ਰੰਗ ਦਾ ਕੰਮ, ਜੋੜੀਆਂ ਦਾ ਕੰਮ ਤੇ ਸਾਰਾ ਕੰਮ ਮਾਲਕ ਨੇ ਪੂਰੇ ਸ਼ਿੱਦਤ ਨਾਲ ਕਰਵਾਇਆ ਹੋਇਆ। ਜੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦਾ ਮੋਬਾਈਲ ਨੰਬਰ, ਪੂਰੀ ਦੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਦੱਸਾਂਗੇ ਜੀ। ਤੇ ਵੀਡੀਓ ਨਾਲ ਐਂਡ ਤੱਕ ਬਸ ਬਣੇ ਰਹੋ ਜੀ। ਬਾਕੀ ਜਿਹੜੇ ਕਮਰੇ ਬਣੇ ਹੋਏ ਨੇ ਤੁਸੀਂ ਚੈੱਕ ਕਰੋ ਜੀ, ਪੂਰੇ ਖੁੱਲੇ ਡੁੱਲੇ ਆਪਾਂ ਨੂੰ ਕਮਰੇ ਦੇਖਣ ਨੂੰ ਮਿਲ ਜਾਣਗੇ। ਆ ਜਿਹੜਾ ਕਮਰਾ ਦੇਖ ਰਹੇ ਹੋ, ਇਹਦੇ ਨਾਲ ਆਪਾਂ ਨੂੰ ਇੱਕ ਅਟੈਚ ਬਾਥਰੂਮ ਵੀ ਦੇਖਣ ਨੂੰ ਮਿਲੂਗਾ, ਪੂਰਾ ਵਧੀਆ, ਪੂਰਾ ਖੁੱਲਾ ਡੁੱਲਾ ਤੇ ਸਾਰਾ ਕੰਪਲੀਟ। ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਤੇ ਜਿਹੜਾ ਹੈ ਬੈੱਡਰੂਮ ਹੈ, ਇਹਦੇ ਵਿੱਚ ਇੱਕ ਪਾਸੇ ਸਾਰੀ ਕੰਧ ਤੇ ਆਪਾਂ ਨੂੰ ਕੱਪ ਬੋਰਡ ਦਾ ਕੰਮ ਬਹੁਤ ਵਧੀਆ ਦੇਖਣ ਨੂੰ ਮਿਲੂਗਾ। ਸਾਰਾ ਰੰਗ ਦਾ ਕੰਮ ਹੋਇਆ। ਬਾਕੀ ਜੋੜੀਆਂ ਦਾ ਕੰਮ ਦੇਖ ਲਓ, ਥੱਲੇ ਸਾਰਾ ਟਾਈਲ ਦਾ ਕੰਮ ਦੇਖ ਲਓ, ਬਹੁਤ ਵਧੀਆ ਆਪਾਂ ਨੂੰ ਮਿਲੂਗਾ ਜੀ। ਬਾਕੀ ਜਿਹੜਾ ਰਸੋਈ ਦਾ ਕੰਮ ਹੋਇਆ ਤੁਸੀਂ ਇੱਕ ਵਾਰੀ ਚੈੱਕ ਕਰੋ ਜੀ। ਰਸੋਈ ਦੇ ਵਿੱਚ ਕੱਪ ਬੋਰਡ ਸਾਰੇ ਬਣੇ ਹੋਏ ਨੇ, ਬਹੁਤ ਵੱਡੀ ਇੱਕ ਵਿੰਡੋ ਮਿਲ ਜੂਗੀ, ਲਾਈਟਿੰਗ ਦਾ ਕੰਮ ਸਾਰਾ ਜੀ।
ਤੇ ਕੱਪਬੋਰਡ ਉੱਪਰ ਦੇ ਥੱਲੇ ਦੋਵੇਂ ਪਾਸੇ ਆਪਾਂ ਨੂੰ ਮਿਲ ਜਾਣਗੇ। ਬਾਕੀ ਤੁਸੀਂ ਵੀਡੀਓ ਰਾਹੀਂ ਦੇਖ ਹੀ ਰਹੇ ਹੋ ਜੀ। ਬਾਕੀ ਮੈਂ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਇਹ ਕੋਠੀ ਪਸੰਦ ਆ ਗਈ ਹੋਊਗੀ। ਜਿੰਨੇ ਤੁਸੀਂ ਦੇਖ ਰਹੇ ਹੋ, ਜੇ ਤੁਹਾਨੂੰ ਕੋਠੀ ਪਸੰਦ ਆਈ ਹੈ ਜੀ, ਵਧੀਆ ਲੱਗੀ ਆ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਜ਼ਰੂਰ ਲਾਜ਼ਮੀ ਦੱਬ ਦਿਓ ਜੀ। ਚੈੱਕ ਕਰ ਲਓ ਇੱਕ ਵਾਰੀ, ਜਿੰਨੇ ਤੁਸੀਂ ਦੇਖ ਰਹੇ ਹੋ ਹਾਲੇ ਤੱਕ ਲਾਈਕ ਨਹੀਂ ਕੀਤੀ ਵੀਡੀਓ, ਜ਼ਰੂਰ ਲਾਈਕ ਕਰ ਦਿਓ ਜੀ। ਜੇ ਆਪਾਂ ਗੱਲ ਕਰੀਏ ਇਸ ਕੋਠੀ ਦੀ ਜਾਣਕਾਰੀ ਦੀ, ਤਾਂ ਮਾਲਕ ਨੇ ਕਿਹਾ 2 ਬੈੱਡਰੂਮ ਆਪਾਂ ਨੂੰ ਦੇਖਣ ਨੂੰ ਮਿਲ ਜਾਣਗੇ, 3 ਬਾਥਰੂਮ ਮਾਲਕ ਨੇ ਦੱਸੇ ਨੇ। ਬਾਕੀ ਮੋਟਰ ਲੱਗੀ ਹੋਈ ਹੈ ਜੀ ਪਾਣੀ ਵਾਸਤੇ ਤੇ ਸਰਕਾਰੀ ਟੂਟੀ ਵੀ ਹੈਗੀ ਹੈ ਜੀ। ਤੇ ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਜਿਹੜਾ ਏਰੀਆ ਸੀ, ਇਹਨਾਂ ਨੇ ਤਹਿਸੀਲ ਜਿਹੜੀ ਦੱਸੀ ਹੈ ਅੰਮ੍ਰਿਤਸਰ ਦੱਸੀ ਹੈ ਜੀ। ਇਹਨਾਂ ਦਾ ਜਿਹੜਾ ਪਿੰਡ ਹੈਗਾ ਬਾਲ ਖੁਰਦ ਹੈ, ਫਤਿਹਗੜ੍ਹ ਚੂੜੀਆਂ ਰੋਡ ਤੇ ਪੈ ਜਾਂਦਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਜਾ ਕੇ ਦੇਖ ਸਕਦੇ ਹੋ। ਫਤਿਹਗੜ੍ਹ ਚੂੜੀਆਂ ਰੋਡ, ਅੰਮ੍ਰਿਤਸਰ ਤਹਿਸੀਲ, ਵਾਲ ਖੁਰਦ ਇਹਨਾਂ ਦਾ ਪਿੰਡ ਹੈ। ਤੇ ਮਾਲਕ ਨੇ 2 ਨੰਬਰ ਆਪਦੇ ਦਿੱਤੇ ਆ ਜੀ, 88224 46573, ਦੂਜਾ ਨੰਬਰ ਹੈ ਜੀ 70517 ਤੇ 18511। ਦੋਵੇਂ ਨੰਬਰ ਮਾਲਕ ਦੇ ਚੱਲਦੇ ਆ ਜੀ। ਦੋਵੇਂ ਨੰਬਰਾਂ ਚੋਂ ਕਿਸੇ ਵੀ ਨੰਬਰ ਤੇ ਫੋਨ ਕਰਕੇ ਜਿਹੜੀ ਵੀ ਜਾਣਕਾਰੀ ਲੈਣੀ ਹੈ ਤੁਸੀਂ ਲੈ ਸਕਦੇ ਹੋ। ਬਾਕੀ ਆਪਾਂ ਜੇ ਕਿਸ਼ਤਾਂ ਦੀ ਗੱਲ ਕਰੀਏ ਤਾਂ ਮਾਲਕ ਨੇ ਜਿਹੜੀ ਸਾਰੀ ਕੋਠੀ ਦੀ ਡਿਮਾਂਡ ਰੱਖੀ ਹੈ ਉਹ ਰੱਖੀ ਹੈ ਜੀ 35 ਲੱਖ ਰੁਪਈਆ। 35 ਲੱਖ ਰੁਪਈਆ ਪੂਰੀ ਦੀ ਪੂਰੀ ਕੋਠੀ ਦੀ ਡਿਮਾਂਡ ਹੈ। ਤੇ ਮਾਲਕ ਕਹਿੰਦੇ ਨੇ ਵੀ ਸਾਨੂੰ 25 ਲੱਖ ਰੁਪਈਆ ਸਾਰਾ ਇੱਕ ਵਾਰੀ ਦੇ ਦਿਓ ਤੇ ਉਹ ਤੋਂ ਬਾਅਦ ਜਿੰਨੇ ਪੈਸੇ ਬਚ ਜਾਣਗੇ ਉਹਦੀ EMI ਅਸੀਂ ਕਰ ਲਾਂਗੇ। ਉਹ ਤੁਸੀਂ ਦੇ ਸਕਦੇ ਹੋ ਕਿਸ਼ਤਾਂ ਰਾਹੀਂ। ਇੱਕ ਵਾਰੀ 35 ਲੱਖ ਰੁਪਈਆ ਡਿਮਾਂਡ ਹੈ ਜੀ ਤੇ 25 ਲੱਖ ਰੁਪਈਆ ਤੁਸੀਂ ਭਰ ਕੇ ਉਹ ਤੋਂ ਬਾਅਦ ਕਰਵਾ ਸਕਦੇ ਹੋ ਤੁਸੀਂ ਇਹ ਤੇ ਕਿਸ਼ਤਾਂ ਜੀ। ਉਹ ਤੁਸੀਂ ਮਾਲਕ ਨਾਲ ਆਪੇ ਗੱਲ ਕਰ ਲਿਓ, ਮਾਲਕ ਤੁਹਾਨੂੰ ਸਾਰਾ ਕੁਝ ਸਮਝਾ ਦੇਣਗੇ। ਜਿਹਨੇ ਵੀ ਕੋਠੀ ਲੈਣੀ ਹੈ ਜੀ, ਕਿਸੇ ਨੂੰ ਪਸੰਦ ਆਈ ਹੈ ਤਾਂ ਤੁਸੀਂ ਮਾਲਕ ਨਾਲ ਸਿੱਧੀ ਆਪ ਗੱਲਬਾਤ ਕਰੋ। ਨੰਬਰ ਤੁਹਾਨੂੰ ਪਹਿਲਾਂ ਮੈਂ ਦੇ ਹੀ ਦਿੱਤਾ ਸੀਗਾ 88224 46573, ਦੂਜਾ ਨੰਬਰ 70517 ਤੇ 18511। ਬਹੁਤ ਸੋਹਣੀ ਕੋਠੀ ਆਪਾਂ ਤੁਹਾਡੇ ਵਾਸਤੇ ਅੱਜ ਲੈ ਕੇ ਪਹੁੰਚੇ ਹਾਂ ਜੀ। ਤੇ ਵਧੀਆ ਕੋਠੀ ਹੈ, ਸੋਹਣੀ ਕੋਠੀ ਹੈ, ਪੈਸੇ ਵੀ ਕਿਸ਼ਤਾਂ ਰਾਹੀਂ ਭਰਨੇ ਨੇ। ਤੁਸੀਂ ਗੱਲਬਾਤ ਕਰਨੀ ਹੈ ਸਿੱਧੀ ਮਾਲਕ ਨਾਲ ਇੱਕ ਵਾਰੀ ਕਰੋ ਤੇ ਗੱਲਬਾਤ ਕਰਕੇ ਤੇ ਤੁਸੀਂ ਫਾਈਨਲ ਡੀਲ ਜਿਹੜੀ ਕਰਨੀ ਹੈ ਉਹ ਆਪ ਤੁਸੀਂ ਕਰ ਸਕਦੇ ਹੋ ਜੀ। ਬਾਕੀ ਜਰੂਰ ਕਮੈਂਟ ਕਰਕੇ ਦੱਸਦੇ ਰਹੋ ਵੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ ਸੀ। ਜੇ ਵੀਡੀਓ ਵਧੀਆ ਲੱਗੀ ਹੈ, ਪਸੰਦ ਆਈ ਹੈ ਤਾਂ ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਤੁਹਾਨੂੰ ਪਤਾ ਜੀ ਆਪਾਂ ਕਮੈਂਟ ਵੀ ਪੜ੍ਹਦੇ ਹੁੰਦੇ ਹਾਂ, ਕਮੈਂਟ ਵੀ ਪੜ੍ਹਾਂਗੇ ਤੇ ਗੱਲਬਾਤ ਆਪਾਂ ਸਾਰੀ ਕਰਾਂਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਪਹਿਲਾਂ ਤਾਂ ਹਰ ਰੋਜ਼ ਆਪਣੀ ਵੀਡੀਓ ਦੇਖਣ ਵਾਸਤੇ ਥੱਲੇ ਇੱਕ Subscribe ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ, ਉਹਨੂੰ ਜ਼ਰੂਰ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਘਰ ਕੋਠੀ ਮਕਾਨ ਤੁਹਾਡੇ ਕੋਲ ਵੀ ਵੇਚਣਾ ਚਾਹੁੰਦੇ ਹੋ, ਉੱਤੇ ਆਪਣਾ WhatsApp number ਪੂਰੀ ਵੀਡੀਓ 'ਚ ਲਿਖਿਆ ਰਹਿੰਦਾ ਹੈ, 738000 ਪੂਰਾ 26173। ਫਰੀ 'ਚ ਆਪਾਂ ਸਾਰਾ ਕੰਮ ਕਰਦੇ ਹਾਂ, ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ ਕੁਛ ਨਹੀਂ ਆਪਣਾ ਹੁੰਦਾ ਜੀ। ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਤੁਹਾਡੀ ਲਾ ਦਾਂਗੇ। ਇੱਕ ਬੇਨਤੀ ਵਾਲੀ ਗੱਲ ਹੈ ਜੀ, ਤੁਸੀਂ ਕਮੈਂਟਾਂ ਦੇ ਵਿੱਚ ਜਾਂ ਫਿਰ WhatsApp ਤੇ ਮੈਸੇਜ ਕਰਕੇ ਕਹਿੰਦੇ ਰਹਿੰਦੇ ਹੋ ਵੀ ਅਸੀਂ ਆਪਦਾ ਘਰ ਵੇਚਣਾ, ਕੋਠੀ ਵੇਚਣੀ ਹੈ, ਦੱਸਿਆ ਨਾ ਕਰੋ ਜੀ, ਵੀਡੀਓ ਬਣਾ ਕੇ ਬਸ ਭੇਜ ਦਿਆ ਕਰੋ ਆਪਣੇ WhatsApp number ਤੇ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਕਮੈਂਟਾਂ ਦੀ। ਤੁਸੀਂ ਬਹੁਤ ਸੋਹਣੇ ਕਮੈਂਟ ਕਰਦੇ ਹੋ, ਤੁਹਾਡੇ ਕਮੈਂਟਾਂ ਦੀ ਆਪਾਂ ਗੱਲ ਕਰੀਏ ਤਾਂ ਸਭ ਤੋਂ ਜਿਹੜਾ ਪਹਿਲਾ ਕਮੈਂਟ ਹੈਗਾ ਉਹ ਹੈ ਜੀ ਸੁਖਦੀਪ ਸਿੰਘ ਦਾ। ਇਹਨਾਂ ਨੇ ਕਿਹਾ ਵੈਰੀ ਨਾਈਸ ਵੀਡੀਓ, ਬਹੁਤ ਬਹੁਤ ਸ਼ੁਕਰੀਆ ਭਾਜੀ। ਅਗਲਾ ਕਮੈਂਟ ਜਿਹੜਾ ਹੈਗਾ ਜੀ, ਇਹਨਾਂ ਦਾ ਨਾਮ ਹੈ ਗੁਰਨੂਰ ਕੌਰ। ਇਹ ਕਹਿੰਦੇ ਨੇ ਵੀਰ ਜੀ ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਸਤਿ ਸ੍ਰੀ ਅਕਾਲ ਜੀ ਤੁਹਾਨੂੰ ਵੀ। ਇਹਨਾਂ ਨੇ ਸੰਗਰੂਰ ਏਰੀਆ ਚੋਂ ਡਿਮਾਂਡ ਕੀਤੀ ਆ। ਮੇਰੀ ਭੈਣ, ਸੰਗਰੂਰ ਏਰੀਆ 'ਚੋਂ ਬਹੁਤ ਸਾਰੀਆਂ ਕੋਠੀਆਂ ਪਾਈਆਂ ਹੋਈਆਂ, ਬਹੁਤ ਸਾਰੀਆਂ ਵੀਡੀਓ ਪਾਈਆਂ ਹੋਈਆਂ, ਇੱਕ ਵਾਰੀ ਚੈੱਕ ਕਰੋ ਤੁਸੀਂ। ਲੱਕੀ ਇਹਨਾਂ ਦਾ ਨਾਮ ਹੈ ਜੀ। ਅਗਲਾ ਕਮੈਂਟ ਹੈ, ਇਹਨਾਂ ਨੇ ਵੀ ਸੰਗਰੂਰ ਏਰੀਆ 'ਚੋਂ ਕਿਹਾਗਾ। ਸੰਗਰੂਰ ਏਰੀਆ 'ਚੋਂ ਕਾਫੀ ਡਿਮਾਂਡ ਆ ਰਹੀ ਹੈ ਜੀ, ਜਲਦੀ ਆਪਾਂ ਸੰਗਰੂਰ ਏਰੀਆ ਦੀ ਕੋਈ ਕੋਠੀ ਜਾਂ ਮਕਾਨ ਵਧੀਆ ਰੇਟ 'ਚ ਲੈ ਕੇ ਪਹੁੰਚਦੇ ਹਾਂ ਜੀ। ਅਗਲਾ ਕਮੈਂਟ ਹੈਗਾ ਜੀ ਲੱਭੀ ਸਿੰਘ। ਇਹਨਾਂ ਨੇ ਕਿਹਾਗਾ ਵੀਡੀਓ ਤੁਹਾਡੀਆਂ ਬਹੁਤ ਸੋਹਣੀਆਂ ਹੁੰਦੀਆਂ, ਮੈਂ ਹਰ ਰੋਜ਼ ਦੇਖਦਾ ਰਹਿੰਦਾ ਸੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਭਾਜੀ। ਅਗਲਾ ਕਮੈਂਟ ਹੈ ਜੀ, ਇਹਨਾਂ ਦਾ ਨਾਮ ਹੈਗਾ ਰੀਤਾ ਕੌਰ, ਮੇਰੀ ਭੈਣ ਨੇ, ਇਹਨਾਂ ਨੇ ਫਿਲੌਰ ਏਰੀਆ ਚੋਂ ਕਿਹਾ ਹੈਗਾ। ਦੇਖਦੇ ਹਾਂ ਜੀ ਆਪਾਂ ਕੋਈ ਕੋਠੀ ਆਪਣੇ ਕੋਲੇ ਆਈ ਹੋਈ ਤਾਂ ਜਲਦੀ ਆਪਾਂ ਐਡ ਲਾ ਦਿੰਦੇ ਹਾਂ। ਬਾਕੀ ਫਿਲੌਰ ਏਰੀਆ ਚੋਂ ਕਾਫੀ ਕੋਠੀਆਂ ਆਪਾਂ ਪਾਈਆਂ ਹੋਈਆਂ, ਜਿੰਨੇ ਤੁਸੀਂ ਦੇਖਦੇ ਰਹਿੰਦੇ ਹੋ ਤੁਹਾਨੂੰ ਪਤਾ ਹੀ ਹੈ ਜੀ, ਇੱਕ ਵਾਰੀ ਤੁਸੀਂ ਵੀ ਚੈੱਕ ਕਰ ਲਓ ਜੀ। ਸੰਜੂ ਘੈਂਟ ਸਾਹਿਬ ਇਹਨਾਂ ਦਾ ਨਾਮ ਹੈ, ਇਹਨਾਂ ਨੇ ਗੁੱਡ ਜੋਬ ਬ్రో ਕਿਹਾ, ਬਹੁਤ ਬਹੁਤ ਸ਼ੁਕਰੀਆ ਭਾਜੀ। ਬਾਕੀ ਅੱਜ ਲਈ ਬਸ ਇੰਨੇ ਕਮੈਂਟ ਹੀ ਸੀ ਤੇ ਜ਼ਿਆਦਾ ਲੰਮੀ ਵੀਡੀਓ ਆਪਾਂ ਖਿੱਚਦੇ ਨਹੀਂ, ਜ਼ਿਆਦਾ ਲੰਮੀ ਵੀਡੀਓ ਹੋ ਗਈ ਤਾਂ ਤੁਸੀਂ ਦੇਖਣੀ ਵੀ ਨਹੀਂ। ਬਸ ਅੱਜ ਲਈ ਇੰਨੇ ਹੀ, ਬਾਕੀ ਦੇ ਕਮੈਂਟ ਜਿਹੜੇ ਰਹਿ ਗਏ ਆਪਾਂ ਕੱਲ੍ਹ ਨੂੰ ਪੜਾਂਗੇ। ਜਿਹੜੇ ਅੱਜ ਆਪਾਂ ਕਮੈਂਟ ਪੜ੍ਹੇ ਬਹੁਤ ਸੋਹਣੇ ਲੱਗੇ ਜੀ, ਤੁਸੀਂ ਬਹੁਤ ਸਪੋਰਟ ਕਰਦੇ ਹੋ, ਕਮੈਂਟ ਕਰਦੇ ਰਹਿੰਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਕਮੈਂਟ ਤੁਸੀਂ ਵੀ ਕਰਿਓ, ਅਗਲੀ ਵੀਡੀਓ 'ਚ ਆਪਾਂ ਤੁਹਾਡਾ ਕਮੈਂਟ ਵੀ ਪੜਾਂਗੇ। ਤੇ ਹੁਣ ਦਿਓ ਜੀ ਸਾਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਤੇ ਇੱਕ ਵਾਰੀ ਚੈੱਕ ਕਰ ਲਓ, ਜਿਹਨੇ Subscribe ਨਹੀਂ ਕੀਤਾ Subscribe ਕਰ ਦਿਓ, ਜਿਹਨੇ Like ਨਹੀਂ ਕੀਤਾ Like ਕਰ ਦਿਓ ਜੀ ਵੀਡੀਓ, ਤੇ ਜਿਹਨੇ ਐਡ ਕਰਵਾਉਣੀ ਆ ਭੇਜ ਦਿਓ। ਆਪਣਾ ਉੱਪਰ WhatsApp number ਪੂਰੀ ਵੀਡੀਓ 'ਚ ਬਾਰ-ਬਾਰ ਚੱਲਦਾ ਰਹਿੰਦਾ ਸੀ। ਜੇ ਤੁਸੀਂ ਕਿਸੇ ਹੋਰ ਘਰ ਦੀ ਜਾਂ ਹੋਰ ਕੋਠੀ ਦੀ ਵੀਡੀਓ ਦੇਖਣੀ ਹੈ ਜੀ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਕਿਸੇ ਵੀ ਵੀਡੀਓ ਤੇ ਕਲਿੱਕ ਕਰੋ ਜੀ, ਵੀਡੀਓ ਚੱਲ ਜੂਗੀ। ਜੇ ਤੁਸੀਂ ਆਪਣੇ ਚੈਨਲ ਤੇ ਸਿੱਧਾ ਜਾਣਾ ਸੀ ਤੇ ਉੱਥੋਂ ਕੋਈ ਹੋਰ ਵੀਡੀਓ ਤੁਸੀਂ ਦੇਖਣੀ ਹੈ ਤਾਂ ਇੱਕ ਪਾਸੇ ਚੈੱਕ ਕਰੋ ਜੀ, ਆਪਣੇ ਚੈਨਲ ਦੀ ਫੋਟੋ ਲੱਗੀ ਹੋਈ ਹੈ, ਉਹਨੂੰ ਦੱਬ ਦਿਓ, ਚੈਨਲ ਤੇ ਪਹੁੰਚ ਜਾਓਗੇ। ਆਪਦੇ ਹਿਸਾਬ ਨਾਲ ਤੁਸੀਂ ਵੀਡੀਓ ਉੱਥੋਂ ਸਿਲੈਕਟ ਕਰਕੇ ਦੇਖ ਸਕਦੇ ਹੋ ਜੀ।